ਦੋਸਤੋ, ਡਰਾਈਵਰੀ ਕਰਦੇ ਸਮੇਂ ਬਿਲਕੁਲ ਧਿਆਨ ਨਾਲ ਡਰਾਈਵਰੀ ਕਰਿਆ ਕਰੋ। ਵੇਖੋ, ਆਹ ਜਿਹੜੀ ਗੱਡੀ ਕਿਵੇਂ ਥੱਲੇ ਲਹਿ ਗਈ ਆ, ਹਨਾ, ਇੱਥੋਂ ਉਤਰੀ ਆ, ਆਹ ਰੋਡ ਆ। ਤੇ ਆਹ ਦੇਖੋ, ਅਜੇ ਬਾਬਿਆਂ ਦੀ ਗੱਡੀ ਕਾਰ ਸੇਵਾ ਵਾਲਿਆਂ ਦੀ ਆ। ਕਦੇ ਵੀ ਨੀਂਦ ਆਉਂਦੀ ਆ ਤਾਂ ਬਾਈ ਜੀ ਡੱਕ ਕੇ ਆਰਾਮ ਕਰ ਲਓ। ਬਾਈ ਜੀ, ਅਸੀਂ ਟਰੱਕ ਚਲਾਉਂਦੇ ਹੁੰਦੇ ਸਾਂ ਤੇ ਬੜੇ ਧਿਆਨ ਦੇ ਨਾਲ ਜਦੋਂ ਵੀ ਕਿਤੇ ਮਾੜੀ ਮੋੜ ਝੋਕ ਲੱਗਣੀ, ਅਸੀਂ ਸਾਈਡ ਤੇ ਲਾ ਕੇ ਤੇ ਨੀਂਦ ਪੂਰੀ ਕਰ ਲੈਂਦੇ ਸਾਂ। ਤੇ ਇਸ ਕਰਕੇ ਆ ਮੈਂ ਭਰਾਵਾਂ ਨੂੰ ਬੇਨਤੀ ਕਰਦਾ, ਕਿਉਂਕਿ ਜ਼ਿੰਦਗੀ ਜਨਮ ਬੰਦੇ ਨੂੰ ਇੱਕ ਵਾਰ ਮਿਲਦਾ ਹੈ ਜੀ। ਤੇ ਸੜਕਾਂ ਤੇ ਤੁਸੀਂ ਲਿਖਿਆ ਦੇਖਿਆ ਹੋਣਾ ਵੀ ਘਰ ਤੁਹਾਨੂੰ ਕੋਈ ਉਡੀਕ ਰਿਹਾ ਹੈ, ਕਿਉਂਕਿ ਬੰਦੇ ਦਾ ਧਿਆਨ ਜਾਵੇ ਤੇ ਥੋੜ੍ਹਾ ਬਹੁਤ ਰੇਸ ਤੋਂ ਪੈਰ ਚੱਕਣ, ਇਸ ਕਰਕੇ ਲਿਖਿਆ ਹੁੰਦਾ ਹੈ। ਤੇ ਬਾਕੀ ਆ ਸਫੈਦੇ 'ਚ ਵੱਜੀ ਹੈ ਜੀ। ਵਾਹਿਗੁਰੂ ਮਿਹਰ ਕਰੇ। ਵੇਖੋ, ਆਹ ਦੇਖੋ ਹਨਾ, ਤੇ ਨਾਲ ਐਨ ਬਿਲਕੁਲ ਇੱਧਰੋਂ ਆ ਰਹੀ ਸੀ ਪੱਟੀ ਸਾਈਡ ਤੋਂ ਤੇ ਤਰਨ ਤਾਰਨ ਵੱਲ ਨੂੰ ਇਹ ਜਾ ਰਹੀ ਸੀ ਜੀ। ਬਲੈਰੋ ਗੱਡੀ ਆ, ਬਲੈਰੋ ਕੈਂਪਰ। ਠੀਕ ਆ ਦੋਸਤੋ, ਬਾਕੀ ਸੇਵਾ ਪਾਣੀ ਕਰਨ ਵਾਲੀ ਗੱਡੀ ਆ ਬਾਬਿਆਂ ਦੀ। ਇੱਕ ਅੱਗੇ ਰਾਹੋਂ ਨੇੜੇ ਪਿੰਡ। ਤੇ ਜੇ ਹਸਪਤਾਲਾਂ ਦੇ ਵਿੱਚ ਇਹ ਲੰਗਰ ਲੈ ਕੇ ਆਉਂਦੇ ਸੀਗੇ, ਕਿਉਂਕਿ ਕਈ ਵਾਰ ਜਲਦੀ ਹੁੰਦੀ ਆ, ਛੇਤੀ ਹੁੰਦੀ ਆ। ਬਾਕੀ ਕਣਕ ਸੀ ਲੱਗਦਾ, ਗਰਾਹੀ ਗਰੂਹੀ ਕਰਕੇ ਆਉਣ ਡਏ ਸੀ। ਤੇ ਆਹ ਦੇਖੋ ਹਨਾ, ਜਾਂ ਤਾਂ ਵਜ਼ਨ ਜ਼ਿਆਦਾ ਹੋਊਗਾ ਤੇ ਜਾਂ ਬਾਈ ਜੀ, ਕਿਉਂਕਿ ਵਜ਼ਨ ਵੀ ਜ਼ਿਆਦਾ, ਓਵਰਲੋਡ ਵੀ ਗੱਡੀਆਂ ਨਹੀਂ ਚਲਾਉਣੀਆਂ ਚਾਹੀਦੀਆਂ।